ਜੈ ਆਯੁਰਵੇਦ, ਜੈ ਸ੍ਰੀ ਧਨੰਤਰੀ। ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਦੇ ਹਾਂ, ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਹਨ ਉਹਨਾਂ ਲਈ ਬਹੁਤ ਹੀ ਵਧੀਆ ਦਵਾਈ ਹੈ। ਉਸ ਵਿੱਚ ਤਿੰਨ ਚੀਜ਼ਾਂ ਦੀ ਵਰਤੋਂ ਕਰਨੀ ਹੈ। ਸਭ ਤੋਂ ਪਹਿਲਾਂ ਇਹਨਾਂ ਬਾਰੇ ਦੱਸ ਦੇਵਾਂ ਕਿ ਇਸ ਨੂੰ ਅਣਜਾਣਪਣੇ ਵਿੱਚ ਨਾ ਵਰਤਿਆ ਜਾਵੇ, ਕਿਸੇ ਚੰਗੇ ਵੈਦ ਦੀ ਦੇਖ ਰੇਖ ਵਿੱਚ ਹੀ ਤਿਆਰ ਕਰਵਾ ਕੇ ਇਸ ਦੀ ਵਰਤੋਂ ਕੀਤੀ ਜਾਵੇ। ਤੇ ਦੂਸਰੀ ਗੱਲ, ਇਸ ਨੂੰ ਲੈਣ ਨਾਲ ਨੀਂਦ ਥੋੜੀ ਜ਼ਿਆਦਾ ਆਉਂਦੀ ਹੈ। ਤੇ ਮਰੀਜ਼ ਨੂੰ ਸਭ ਤੋਂ ਪਹਿਲਾਂ ਜੋ ਕੋਈ ਵੀ ਨਸ਼ਾ ਕਰਦਾ ਹੈ, ਆਪਣਾ ਮਨ ਬਣਾ ਲੈਣਾ ਚਾਹੀਦਾ ਹੈ। ਪਹਿਲਾਂ ਇਸ ਨੂੰ ਥੋੜੀ ਬਣਾ ਕੇ ਵਰਤ ਸਕਦੇ ਹੋ, ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਇਸ ਦੀ ਵੱਧ ਮਾਤਰਾ ਬਣਾ ਲਓ। ਇਹ ਜਿੰਨੇ ਵੀ ਮਰੀਜ਼ਾਂ ਦੇ ਵਰਤੀ ਹੈ, ਚੰਗਾ ਰਿਜ਼ਲਟ ਮਿਲਿਆ ਹੈ। ਤਿਆਰ ਕਰ ਰਿਹਾ ਸੀ, ਸੋਚਿਆ ਤੁਹਾਡੇ ਨਾਲ ਸਾਂਝੀ ਕਰ ਲਵਾਂ। ਸਭ ਤੋਂ ਪਹਿਲਾਂ ਤੁਸੀਂ ਲੈਣਾ ਹੈ 50 ਗ੍ਰਾਮ ਸ਼ੁੱਧ ਧਤੂਰਾ, ਦੂਸਰਾ ਲੈਣਾ ਹੈ 50 ਗ੍ਰਾਮ ਸ਼ੁੱਧ ਕੁਚਲਾ, ਤੀਸਰੀ ਚੀਜ਼ ਲੈਣੀ ਹੈ ਸ਼ੁੱਧ ਖੁਰਾਸਾਨੀ ਅਜਵਾਇਣ 50 ਗ੍ਰਾਮ। ਇਹ ਤਿੰਨੇ ਚੀਜ਼ਾਂ ਹਨ ਦੋਸਤੋ। ਕਿਸੇ ਦਿਨ ਤੁਹਾਡੇ ਨਾਲ ਇਹ ਵੀ ਸਾਂਝੇ ਕਰਾਂਗੇ ਕਿ ਇਹਨਾਂ ਨੂੰ ਸ਼ੁੱਧ ਕਿਵੇਂ ਕੀਤਾ ਜਾਂਦਾ ਹੈ। ਇਹ ਤਿੰਨੇ ਚੀਜ਼ਾਂ ਦੀ ਮਾਤਰਾ ਇਕੱਠੀ ਕਰਕੇ, ਮਾਤਰਾ ਇਸ ਦੀ ਨਸ਼ੇ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ ਕਿ ਮਰੀਜ਼ ਕਿੰਨਾ ਨਸ਼ਾ ਕਰਦਾ ਹੈ, ਉਸ ਦੇ ਹਿਸਾਬ ਨਾਲ ਹੀ ਵਰਤਣੀ ਪੈਂਦੀ ਹੈ। ਉਂਝ ਇਹਦੀ ਮਾਤਰਾ ਹੈ ਜੋ ਨਾਰਮਲ, ਜੋ ਥੋੜਾ ਨਸ਼ਾ ਕਰਦਾ ਹੈ ਉਸ ਲਈ ਹੈ ਜੋ ਉਹ 1 ਗ੍ਰਾਮ ਬਹੁਤ ਹੈ। 1 ਗ੍ਰਾਮ ਦੀ ਮਾਤਰਾ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਨੀਂਦ ਚੰਗੀ ਆਉਂਦੀ ਹੈ ਤੇ ਵੈਸੇ ਹੀ ਤੋੜ ਲੱਗਦੀ ਹੈ, ਉਹ ਇਸ ਵਿੱਚ ਸ਼ੁੱਧ ਧਤੂਰੇ ਦੀ ਮਾਤਰਾ ਨਾ ਪਾਉਣ, ਖੁਰਾਸਾਨੀ ਅਜਵਾਇਣ ਤੇ ਸ਼ੁੱਧ ਕੁਚਲਾ ਹੀ ਵਰਤ ਸਕਦੇ ਹਨ। ਇਸ ਨਾਲ ਉਹਨਾਂ ਨੂੰ ਤੋੜ ਨਹੀਂ ਲੱਗੇਗੀ। ਧੰਨਵਾਦ ਦੋਸਤੋ।